ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਜਹਾਜ਼ ਲੈ ਕੇ ਆ ਗਏ। ਤੁਸੀਂ ਦੇਖ ਸਕਦੇ ਹੋ, ਲੋਗੋ ਤੋਂ ਤੁਸੀਂ ਸਮਝ ਗਏ ਹੋਵੋਗੇ, ਫੋਰਚੂਨਰ ਲੈ ਕੇ ਆ ਗਏ ਦੋਸਤੋ। ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਗੱਡੀ ਆ, ਨਵੀਂ ਗੱਡੀ ਆ ਦੋਸਤੋ, ਜਿਹਨੂੰ ਜਹਾਜ਼ ਕਹਿੰਦੇ ਨੇ, ਜਹਾਜ਼ ਆ। ਦੇਖ ਸਕਦੇ ਹੋ, ਵਿੱਚੋਂ ਤੁਹਾਨੂੰ ਦਿਖਾ ਰਹੇ ਆ, ਬਿਲਕੁਲ ਨਵੀਂ ਗੱਡੀ ਆ। ਚੈੱਕ ਕਰ ਲਓ ਦੋਸਤੋ, ਹਜੇ ਸੀਟ ਕਵਰ ਵੀ ਨਹੀਂ ਗੱਡੀ ਤੋਂ ਉਤਰੇ। ਤੇ ਬਾਕੀ ਤੁਹਾਨੂੰ ਬਾਈ ਜੀ ਸਾਰੀ ਡਿਟੇਲ ਦੱਸਣਗੇ। ਹਾਂਜੀ ਬਾਈ ਜੀ, ਦੱਸਿਓ ਇਹਦੇ ਬਾਰੇ ਡਿਟੇਲ, ਗੱਡੀ ਬਾਰੇ।
ਤੇ ਬਾਈ ਜੀ, ਦੋ ਹਜ਼ਾਰ ਉੱਨੀ ਮਾਡਲ ਆ, ਫਸਟ ਓਨਰ ਆ, ਸਾਰੀ ਕਾਰ ਆਲ ਓਰੀਜਨਲ ਆ, ਫੁੱਲ ਇੰਸ਼ੋਰੈਂਸ ਆ।
ਜੀ। ਜੀ। ਜੀ ਜੀ।
ਹਾਂਜੀ।
ਤੇ ਬਾਈ ਜੀ, ਡਿਮਾਂਡ ਆਪਾਂ ਇਹ ਗੱਡੀ ਦੀ ਕਿੰਨੀ ਕਰਦੇ ਆ?
ਡਿਮਾਂਡ ਵੀਰੇ ਕਰਦੇ ਆ ਤੇਤੀ ਨੱਬੇ ਦੀ ਡਿਮਾਂਡ ਕਰਦੇ ਆ ਵੀਰੇ, ਤੇਤੀ ਲੱਖ ਨੱਬੇ ਹਜ਼ਾਰ ਦੀ।
ਓਕੇ, ਤੇ ਬਾਈ ਜੀ, ਜੇ ਬਾਈ ਹੁਣੀ ਵੀਡੀਓ ਸ਼ੇਅਰ ਕਰਕੇ ਆਉਣਗੇ, ਫੇਰ ਕਿੰਨੇ ਦੀ ਆਪਾਂ ਦੇ ਦਾਂਗੇ?
ਦੇ ਦਾਂਗੇ ਵੀਰੇ, ਤੁਹਾਡਾ ਮਾਣ ਤਾਣ ਜ਼ਰੂਰ ਕਰਾਂਗੇ।
ਲੈ ਵੀ ਦੋਸਤੋ, ਜੇ ਵੀਡੀਓ ਨੂੰ ਸ਼ੇਅਰ ਕਰਕੇ ਆਉਂਗੇ, ਤੇਤੀ ਲੱਖ ਸੱਤਰ ਹਜ਼ਾਰ ਦੀ ਬਾਈ ਹੁਣੀ ਫੋਰਚੂਨਰ ਦੇ ਦੇਣਗੇ।
ਦੇ ਦਾਂਗੇ ਵੀਰੇ, ਦੇ ਦਾਂਗੇ।
ਜੇ ਕੋਈ ਲੈਣ ਦਾ ਚਾਹਵਾਨ ਹੋਵੇ, ਬਾਈਆਂ ਦਾ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਬਾਈ ਨੂੰ ਫੋਨ ਲਾ ਲਓ।
ਹਾਂਜੀ।
ਧੰਨਵਾਦ ਜੀ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ।